ਬਈ ਮਿੱਤਰੋ, ਜਿਹੜੇ ਰੇਟ ਮੈਂ ਤੁਹਾਨੂੰ ਹੁਣ ਦੋ ਕਾਰਾਂ ਦਊਂਗਾ ਬਈ ਹਨਾ, ਤੁਹਾਨੂੰ ਕਿਸੇ ਪਾਸੋਂ ਰੇਟ ਨਹੀਂ ਮਿਲਣੇ, ਸੱਚੀ ਕਹਿ ਰਿਹਾ। ਰੀਲ ਨੂੰ ਐਂਡ ਤੱਕ ਦੇਖਿਓ। ਤੇ ਗੱਲ ਕਰਾਂ ਵੀ ਸਤਨਾਮ ਕਾਰ ਬਾਜ਼ਾਰ ਤੇ ਖੜਾ ਪਰ ਰਾਜਪੁਰੇ। ਆਹ ਕਾਰ ਆ ਬਈ ਆਪਣੇ ਲਵੇ PB02 number ਦੀ। ਕਿਹੜਾ ਮਾਡਲ ਕਾਰ ਹੈ?
ਇਹ 2018 ਮਾਡਲ ਹੈ, ਫਸਟ ਓਨਰ ਹੈ ਜੀ।
ਠੀਕ ਹੈ ਜੀ ਬਾਈ।
ਇਹ ਸਾਰੀ ਓਰੀਜਨਲ ਹੈ, ਸੀਸੇ ਸੂਸੇ ਸਭ ਨਾਲ ਦੇ ਗੱਡੀ ਦੇ, ਕੁਝ ਵੀ ਚੇਂਜ ਨਹੀਂ ਹੈ।
ਠੀਕ ਆ। ਇਹਦਾ ਪ੍ਰਾਈਸ ਸੁਣਿਓ ਤੁਸੀਂ ਤੇ ਅੰਦਰੋਂ ਕਾਰ ਚੈੱਕ ਕਰ ਲਓ ਇੱਕ ਵਾਰ। ਅੰਦਰੋਂ ਕੰਡੀਸ਼ਨ ਦੇਖੋ, ਅੰਦਰੋਂ ਬਹੁਤ ਵਧੀਆ ਕਾਰ ਵੀ। ਵੇਰੀਐਂਟ ਕਿਹੜਾ ਕਾਰ ਦਾ ਇਹ?
ਇਹ ਸਪੋਰਟਸ ਹੈ ਜੀ।
ਸਪੋਰਟਸ ਕਾਰ ਆ ਬਈ। ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ ਬਈ ਹਨਾ, ਰਾਜਪੁਰੇ ਆ ਜਾਓ। ਤੇ ਸ਼ੀਸ਼ੇ ਸਾਰੇ ਲਗਭਗ ਓਰੀਜਨਲ ਨੇ ਬਈ ਹਨਾ। ਤੇ ਗੱਲ ਕਰਾਂ ਵੀ ਇਹਦੇ ਰੇਟ ਦੀ, 18 ਮਾਡਲ ਤੁਸੀਂ ਦੱਸਿਆ, ਤੇ ਰੇਟ ਕਿੰਨਾ ਕਾਰ ਦਾ?
ਵੀਰ ਜੀ, ਲੋਕ ਮੰਗਦੇ ਆ 6-6 ਲੱਖ ਰੁਪਏ ਮੰਗਦੇ ਆ, 5 5.5 5।
ਹਾਂ ਹਾਂ,
ਆਪਾਂ ਇੱਕੋ ਰੇਟ 'ਚ ਦੇ ਦਾਂਗੇ, 4.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
4.5 ਲੱਖ ਰੁਪਈਆਂ ਦੀ। ਲੈ ਵੀ 4.5 ਲੱਖ ਦੀ 2018 ਮਾਡਲ ਪੰਜਾਬ ਨੰਬਰ ਦੀ ਕਾਰ। ਓਨਰ ਕਿਹੜੇ ਕਾਰ ਇਹ?
ਫਸਟ ਓਨਰ ਜੀ।
ਫਸਟ ਓਨਰ ਕਾਰ ਬਈ ਹਨਾ। ਤੇ ਰੇਟ ਜਾਇਜ਼ ਆ ਬਈ ਹਨਾ। ਤਾਈਓ ਵੀ ਤੁਹਾਨੂੰ ਦੱਸਦਾ ਵੀ ਨਾਲ ਹੁੰਦੇ ਮੈਂ ਤੁਹਾਨੂੰ ਇਹਦੇ ਓਨਰ ਵਗੈਰਾ ਵੀ ਦੱਸ ਰਿਹਾ ਵੀ ਤੁਸੀਂ ਕਦੇ ਕੱਲ੍ਹ ਨੂੰ ਇਹ ਨਾ ਕਹੋ ਵੀ ਹਨਾ ਵੀ ਓਨਰ ਜ਼ਿਆਦਾ ਕਾਰ। ਆਹ ਕਾਰ।
ਹਾਂ ਜੀ, ਹਾਂ। ਆ ਵੀ 2018 ਮਾਡਲ ਹੈ ਜੀ।
ਹਾਂ ਹਾਂ,
ਇਹ ਵੀ ਸਾਰ ਤਕਰੀਬਨ ਸਾਰੀ ਓਰੀਜਨਲ, ਫਰੰਟ ਸੀਸਾ ਇਹਦਾ ਤਿੜਿਆ ਹੋਇਆ ਪਰ ਓਰੀਜਨਲ ਹੈ ਇਹ।
ਠੀਕ ਹੈ ਜੀ ਬਾਈ।
ਇਹ ਆਪਾਂ ਪਵਾ ਕੇ ਦਵਾਂਗੇ ਕਸਟਮਰ ਦੇ ਸਾਹਮਣੇ ਹੀ।
ਹਾਂ ਹਾਂ ਹਾਂ। ਤੇ ਇਹਦਾ ਰੇਟ?
ਆ ਵੀ ਸਪੋਰਟਸ ਵੇਰੀਐਂਟ ਹੈ। ਇਹ ਆਪਾਂ ਦੇ ਦਾਂਗੇ ਤਕਰੀਬਨ 4,70,000 ਰੁਪਏ ਦੀ ਕਰ ਦਾਂਗੇ।
4,70,000 ਦੀ। ਇਹ ਵੀ ਫਸਟ ਓਨਰ ਆ, ਫਸਟ ਓਨਰ ਕਾਰ।
ਫਸਟ ਓਨਰ ਹੈ ਜੀ।
ਇੱਕ ਵਾਰ ਬਈ ਅੰਦਰੋਂ ਹੈਪੀ ਦਿਖਾ ਦੇ ਕਾਰ, ਅੰਦਰੋਂ ਕਾਰ ਸੋਹਣੀ ਪਈ ਆ, ਦੇਖੋ ਕੰਡੀਸ਼ਨ।
20,000 ਚਲੀ ਹੋਈ ਹੈ, ਏਜੰਸੀ ਰਿਕਾਰਡ, ਏਜੰਸੀ ਰਿਕਾਰਡ ਜੀ।
20,000 ਲੈ ਵੀ ਸਿਰਫ 20,000 ਕਿਲੋਮੀਟਰ ਕਾਰ ਚੱਲੀ ਹੋਈ ਆ, ਰੇਟ ਵੀ ਜਾਇਜ਼ ਆ। ਆ ਜਾਓ ਫਿਰ ਜੇ ਕਿਸੇ ਨੇ ਕੋਈ ਕਾਰ ਲੈਣੀ। ਹੋਰ ਵੀ ਕਾਰਾਂ ਨੇ, ਇੱਧਰ ਸਵਿਫਟ ਖੜੀ ਆ ਆਟੋਮੈਟਿਕ, ਉਧਰ ਮੈਨੂਅਲ ਖੜੀ ਆ, ਉਧਰ ਅਲਟੋ ਖੜੀ ਆ। ਆ ਜਾਓ, ਨੰਬਰ ਸਕਰੀਨ ਤੇ ਪਾਤਾ, ਕਾਲ ਕਰ ਲਿਓ ਬਾਈ। ਸਤਿ ਸ਼੍ਰੀ ਅਕਾਲ ਜੀ।